ਕਿਸਾਨ ਦੋਸਤੋ, ਅੱਜ ਫੇਰ ਬੌਣੇ ਰੋਗ ਦੀ ਗੱਲ ਕਰ ਰਹੇ ਹਾਂ। ਇਹ ਗੱਲ ਕਰਨ ਦੀ ਲੋੜ ਕੀ ਪਈ ਹੈ? ਜਦੋਂ ਮਈ ਦੇ ਵਿੱਚ ਸ਼ੁਰੂਆਤ ਹੋਈ ਸੀਗੀ, ਉਸ ਸਮੇਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਭਾਈ ਆਹ ਜਿਹੜਾ ਸਾਲ ਹੈ, ਇਸ ਸਾਲ ਬੌਣਾ ਰੋਗ ਆ ਸਕਦਾ, ਕਿਉਂਕਿ ਕਈ ਸਾਰੇ ਕਾਰਨ ਸੀਗੇ। ਤਾਂ ਉਦੋਂ ਬੇਨਤੀ ਕੀਤੀ ਗਈ ਸੀ ਕਿ ਕਿਸਾਨ ਸਾਥੀ ਜਿਹੜਾ ਹੈਗਾ ਝੋਨੇ ਦੀਆਂ ਪਨੀਰੀਆਂ ਪਛੇਤੀਆਂ ਲਾਉਣ, ਅਗੇਤਾ ਨਾ ਬੀਜਣ। ਲੇਕਿਨ ਫਿਰ ਵੀ ਸਾਡੇ ਕਈ ਸਾਰੇ ਕਿਸਾਨ ਸਾਥੀਆਂ ਨੇ jhona ਅਗੇਤਾ ਲਾਇਆ, ਜਿਹਦੇ ਕਰਕੇ ਬੌਣੇ ਰੋਗ ਦਾ ਜਿਹੜਾ ਜਿੰਨ ਸੀਗਾ ਉਹ ਜਾਗ ਪਿਆ। ਤੇ ਜਦੋਂ ਇੱਕ ਵਾਰੀ virus ਪੋਹਾ ਘਾਹ ਤੋਂ ਤੁਹਾਡੀ ਪਨੀਰੀ 'ਚ ਆ ਗਿਆ, ਉਸ ਤੋਂ ਬਾਅਦ 'ਚ ਜਿਸ ਕਿਸੇ ਨੇ ਪਛੇਤਾ ਲਾਇਆ ਉਹ virus ਉਹਦੇ ਵਿੱਚ ਵੀ ਜਾ ਸਕਦਾ। ਕੋਈ ਆਪਾਂ ਇਹ ਹੁਣ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਕਿ ਜਿਹਨੇ ਪਛੇਤਾ ਲਾਇਆ ਉਹਦੇ virus ਨਹੀਂ ਹੋਏਗਾ। ਜਦੋਂ ਇੱਕ ਵਾਰੀ ਅਗੇਤੇ ਦੇ ਵਿੱਚ virus ਆ ਗਿਆ, ਉੱਥੋਂ ਜਿਹੜਾ ਹੈਗਾ ਗਾਂਹ ਜਾ ਸਕਦਾ। ਹੁਣ ਤੁਸੀਂ ਇਹ ਸਾਰੇ ਜਾਣਦੇ ਹੋ ਕਿ ਜਿਹੜਾ virus ਹੈਗਾ ਇਹ ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਆਪਾਂ ਕਹਿੰਦੇ ਆ ਕਿ ਚਿੱਟਾ ਤੇਲਾ, ਜਿਹੜਾ ਝੋਨੇ ਚਿੱਟਾ ਤੇਲਾ ਹੁੰਦਾ, ਉਹਦੇ ਨਾਲ ਫੈਲਦਾ ਹੈ। ਇਹ virus ਉਸ ਤੇਲੇ ਦੇ ਪੇਟ ਦੇ ਵਿੱਚ, ਉਹਦੀਆਂ ਜੀਭ ਦੇ ਵਿੱਚ, ਲਾਰ ਦੇ ਵਿੱਚ ਕਾਫੀ ਦੇਰ ਤੱਕ ਜਿਉਂਦਾ ਰਹਿ ਸਕਦਾ ਹੈ। ਸਿਆਲ ਕੱਟਿਆ ਨੇ ਪੋਹਾ ਘਾਹ ਤੇ, ਪੋਹਾ ਘਾਹ ਤੋਂ ਇਹ ਜਿਹੜਾ ਹੌਪਰ ਹੈ ਇਹਨੂੰ ਲੈ ਕੇ ਆਇਆ ਪਨੀਰੀ 'ਚ। ਜਦੋਂ ਪਨੀਰੀ ਖੇਤ ਟਰਾਂਸਪਲਾਂਟ ਕਰਾ ਲਈ ਤੇ ਪੱਚੀ ਤੀਹ ਦਿਨ ਬਾਅਦ ਤੁਹਾਡੇ ਖੇਤ 'ਚ ਲੱਛਣ ਆਏ। ਕਿਉਂਕਿ ਸਾਡਾ ਫੇਲੀਅਰ ਹੈ ਕਿ ਅਸੀਂ ਕਿਸਾਨ ਸਾਥੀਆਂ ਤੱਕ ਪੂਰੀ ਜਾਣਕਾਰੀ ਸਹੀ ਸਮੇਂ ਤੇ ਸਹੀ ਜਾਣਕਾਰੀ ਨਹੀਂ ਪਹੁੰਚਾ ਸਕੇ, ਤਾਂ ਖੇਤਾਂ ਦੇ ਵਿੱਚ ਕੁਝ ਜਿੰਕ ਦੀ ਘਾਟ ਕਰਕੇ ਬੂਟੇ ਬੋਣੇ ਸੀ, ਕੋਈ ਡੂੰਘਾ ਲੱਗਣ ਕਰਕੇ ਬੋਣੇ ਸੀਗੇ, ਕੋਈ ਜਿਹੜਾ ਹੈਗਾ ਪਾਣੀ ਵੱਧ ਖੜਨ ਕਰਕੇ ਬੋਣੇ ਸੀ, ਕੋਈ ਕੁਛ ਕਾਰਨ ਕਰਕੇ ਬੋਣੇ ਸੀਗੇ। ਉਹਦੇ ਵਿੱਚੋਂ ਕੁਛ ਟਿਪੀਕਲ ਬੂਟੇ ਸੀ, ਜਿਵੇਂ ਤੇ ਫੋਟੋ ਲਾਉਣਾ ਹੈ, ਜਿਹੜਾ ਕਿ ਬਿਲਕੁਲ ਜਿਹੜਾ ਹੈਗਾ ਸਿੱਧੇ ਖੜੇ, ਗੂੜਾ ਹਰਾ ਰੰਗ। ਇਹ ਗੱਲਾਂ ਮੈਂ ਤਾਂ ਕਰ ਰਿਹਾ ਕਿਉਂਕਿ ਅਗਲੇ ਸਾਲ ਵੀ ਯਾਦ ਰੱਖੋ ਤੁਸੀਂ, ਗੂੜਾ ਹਰਾ ਰੰਗ ਤੇ ਜੜ੍ਹਾਂ ਉਹਦੀਆਂ ਜਿਹੜੀਆਂ ਆ ਕੂਚੀ ਜਿਹੀ ਬਣੀਆਂ। ਇਹ ਗੱਲ ਇਸ ਲਈ ਕਰਨੀ ਪੈ ਰਹੀ ਹੈ ਕਿ ਜਦੋਂ ਅਸੀਂ ਇਹਦੀ ਗੱਲ ਕਰ ਰਹੇ ਸੀ, ਕਿਸਾਨਾਂ ਨੂੰ ਸਮਝਾ ਰਹੇ ਸੀਗੇ, ਇੱਥੇ ਬਹੁਤ ਸਾਰੇ ਨਾਨ ਟੈਕਨੀਕਲ ਬੱਚੇ ਜਿਹੜੇ ਕਿ ਖੇਤੀਬਾੜੀ ਬਾਰੇ ਨਹੀਂ ਜਾਣਦੇ ਵਿਚਾਰੇ, ਲੇਕਿਨ ਉਹਨਾਂ ਨੂੰ ਇਹ ਹੁੰਦਾ ਕਿ ਵੀ ਆਪਾਂ ਬਸ ਬੋਲਣਾ ਹੈ, ਤਾਂ ਉਹਨਾਂ ਨੇ ਬੜਾ ਬੋਲਿਆ ਕਿ ਨਹੀਂ ਜੀ ਇਹ ਇਸ ਤਰ੍ਹਾਂ ਨਹੀਂ ਹੈਗਾ, ਇਸ ਤਰ੍ਹਾਂ ਨਹੀਂ ਹੈਗਾ। ਹੁਣ ਵੀ ਇੱਕ ਬੰਦਾ ਜਿਹੜਾ ਹੈਗਾ ਪਿਛਲੇ ਦਿਨੀ ਵੀ ਇਹ ਤੋਂ ਕੋਈ ਬੋਲ ਰਿਹਾ ਸੀਗਾ। ਤਾਂ ਇਹ ਜਿਹੜਾ virus ਸੀਗਾ ਉਸ ਸਮੇਂ ਕਿਸਾਨ ਸਾਡਾ ਗੁੰਮਰਾਹ ਹੋ ਗਿਆ, ਕਿਉਂਕਿ ਅਸੀਂ ਤੇਲੇ ਦਾ ਸਪਰੇਅ ਕਰਨ ਨੂੰ ਇਸ ਲਈ ਕਹਿੰਦੇ ਹਾਂ ਕਿ ਇਹ virus ਵਾਲਾ ਬੂਟਾ ਹੈ, ਇਸ ਬੂਟੇ ਤੋਂ ਤੇਲੇ ਨੇ ਇਸ ਬੂਟੇ 'ਚ ਲੈ ਕੇ ਜਾਣਾ। ਜੇ ਤੇਲੇ ਦਾ ਸਪਰੇਅ ਇੱਥੇ ਹੋ ਜਾਂਦਾ ਹੈ ਤਾਂ ਇਹਦੇ ਫੈਲਣ ਦੀ ਸਪੀਡ ਘੱਟ ਜਾਂਦੀ ਹੈ। ਠੀਕ, ਅਸਲੀ ਚੀਜ਼ ਤਾਂ ਇਹੀ ਹੈ ਕਿ ਜੇ ਮੇਰਾ virus ਵਾਲਾ ਬੂਟਾ ਬਾਹਰ ਹੀ ਨਿਕਲ ਜੇ ਤਾਂ ਕਹਾਣੀ ਖਤਮ ਹੈ। ਲੇਕਿਨ ਕਿਉਂਕਿ ਉਹ ਖੇਤ 'ਚ ਰਿਹਾ, ਖੇਤ 'ਚ ਰਹਿਣ ਤੋਂ ਬਾਅਦ 'ਚ ਇਹਦਾ ਸੈਕੰਡਰੀ ਇਨਫੈਕਸ਼ਨ ਹੋਇਆ। ਮੈਂ ਪਹਿਲਾਂ ਵੀ ਕਿਸਾਨ ਸਾਥੀਆਂ ਦੇ ਨਾਲ ਇੱਕ ਜਿਹੜਾ ਹੈਗਾ ਪੋਸਟ ਸ਼ੇਅਰ ਕਰ ਚੁੱਕਾ ਹਾਂ ਕਿ ਦੇਖੋ ਸਾਥੀਓ, ਸਤੰਬਰ ਦੇ ਵਿੱਚ ਜਾ ਕੇ ਇਹਦੀ ਸੈਕੰਡਰੀ ਇਨਫੈਕਸ਼ਨ ਦਿਖਾਈ ਦਿੰਦੀ ਹੈ, ਜਿਹ 'ਚ ਕਿ ਵੱਡਾ ਨੁਕਸਾਨ ਕਰਦਾ ਹੈ। ਤੇ ਅੱਜ ਜਿਹੜੀਆਂ ਫੋਟੋ ਦੇਖੋ, ਕਾਲੇ ਕੇ ਸਾਹਿਬ ਦੀ ਫੋਟੋ ਹੈ, ਜਾਂ ਕਿੰਨੇ ਸਾਰੇ ਕਮੈਂਟ ਆ ਗਏ ਉਸ ਪੋਸਟ ਦੇ ਥੱਲੇ, ਫਤਿਹਗੜ੍ਹ ਸਾਹਿਬ ਦੀ ਫੋਟੋ ਹੈ। ਫਤਿਹਗੜ੍ਹ ਸਾਹਿਬ ਵਾਲੇ ਵੀਰ ਨੇ ਤਾਂ jhona ਵਾਹ ਦਿੱਤਾ ਯਾਰ ਅੱਜ, ਬੜੇ ਦੁੱਖ ਦੀ ਗੱਲ ਹੈ, ਬਹੁਤ ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬ ਤੇ ਮੁਸੀਬਤਾਂ ਦਾ ਐਡਾ ਕੁ ਭਾਰ ਟੁੱਟਿਆ ਹੈ। ਇੱਕ ਪਾਸੇ ਹੜ੍ਹ ਮਾਰੀ ਜਾਂਦੇ ਆ, ਇੱਕ ਪਾਸੇ ਨਰਮਾ ਮੀਂਹ ਨਾਲ ਮਰ ਗਿਆ, ਇੱਕ ਪਾਸੇ ਬੋਣਾ ਰੋਗ ਇੱਕ ਬਹੁਤ ਵੱਡੇ ਏਰੀਏ ਨੂੰ ਤੁਹਾਡੇ ਪਟਿਆਲੇ ਦੇ ਵਿੱਚ ਹੈ, ਰਾਜਪੁਰੇ ਦੇ ਵਿੱਚ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਤਾਂ ਬਾਕੀ ਤੁਸੀਂ ਕਮੈਂਟ ਕਰਕੇ ਦੱਸੋਗੇ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਹੈ। ਕਈ ਸਾਰੇ ਇਲਾਕਿਆਂ ਦੇ ਵਿੱਚ ਇਹ ਨੁਕਸਾਨ ਕਰ ਰਿਹਾ ਹੈ।
ਹੁਣ ਜਦੋਂ ਇਹਦੀ ਸੈਕੰਡਰੀ ਇਨਫੈਕਸ਼ਨ ਹੁੰਦੀ ਹੈ, ਸੈਕੰਡਰੀ ਇਨਫੈਕਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਮੰਨ ਲਓ ਕਿ ਇਸ ਜਗ੍ਹਾ ਤੇ ਚਾਰ ਬੂਟੇ ਬੌਣੇ ਹੈ, ਉਹ ਖੜੇ ਹੈ, ਉਹਨਾਂ ਬੌਣੇ ਬੂਟਿਆਂ ਤੋਂ ਜਿਹੜੇ ਨਾਲ ਦੇ ਬੂਟੇ ਹੈਗੇ ਆ ਧੌੜੀ, ਉਹ ਸਾਰੇ ਦੇ ਪੱਤੇ ਉੱਤੋਂ ਲਾਲ ਜਿਹੇ ਹੋ ਕੇ ਤੇ ਬੂਟਾ ਐਂ ਟੈਨਸ਼ਨ ਹੋ ਕੇ ਖੜ ਜਾਂਦਾ। ਆਮ ਬੂਟਾ ਹੀ ਖਿਲਰਿਆ ਹੋਇਆ ਹੁੰਦਾ ਵਧੀਆ, ਇਹ ਟੈਨਸ਼ਨ ਹੋ ਜਾਂਦਾ ਤੇ ਪੱਤੇ ਜਿਹੜੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਜੜ੍ਹਾਂ ਇਹਦੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ, ਝੋਨਾ ਨਿਸਰਦਾ ਹੀ ਨਹੀਂ ਹੈਗਾ। ਤੇ ਇਹ ਝੋਨਾ ਮੁੜ ਕੇ ਫੁਟਾਰ ਨਹੀਂ ਕਰਦਾ, ਮਾਫ ਕਰਨਾ, ਨਸਾਰਾ ਨਹੀਂ ਕਰਦਾ। ਜਿਹਨੇ ਨਸਾਰਾ ਨਹੀਂ ਕੀਤਾ ਤਾਂ ਜਿਹੜਾ ਹੈਗਾ ਇਹਨੂੰ ਫਿਰ ਮੁੰਜਣ ਨਾ ਲੱਗੀ ਤੇ ਕਹਾਣੀ ਖਤਮ ਹੈ। ਜੇ ਨਸਾਰਾ ਕਰ ਗਿਆ, ਮੈਂ ਕਿ ਇਹਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਜੇ ਤਾਂ ਸ਼ੁਰੂ 'ਚ ਹੀ ਆ ਗਿਆ ਤੇ ਬੂਟੇ ਦਾ ਕੱਦ ਏਡਾ ਕੁ ਰਹਿ ਗਿਆ, ਜੇ ਇਹ ਬਾਅਦ 'ਚ ਆਇਆ ਤੇ ਬੂਟੇ ਦਾ ਕੱਦ ਤਾਂ ਪੂਰਾ ਹੋ ਗਿਆ ਲੇਕਿਨ ਇਹ ਨਿਸਾਰਾ ਨਹੀਂ ਕਰੇਗਾ। ਜੇ ਪੂਰਾ ਲੇਟ ਆਇਆ, ਬੂਟਾ ਨਿਸਾਰਾ ਤਾਂ ਕਰ ਜਾਊਗਾ ਲੇਕਿਨ ਉਹ ਦਾਣਾ ਨਹੀਂ ਬਣੂਗਾ। ਤਾਂ ਕੁੱਲ ਮਿਲਾ ਕੇ ਇਹ ਕਿਸਾਨ ਦਾ ਇੱਕ ਵੱਡਾ ਨੁਕਸਾਨ ਕਰਦਾ ਹੈ। ਤਾਂ ਇਸ ਕਰਕੇ ਦੋਸਤੋ ਹੁਣ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲੀ ਗੱਲ ਤੇ ਹੈਗਾ ਕਿ ਭਾਈ ਇਹਦੇ ਵਿੱਚ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਖੇਤੀਬਾੜੀ ਵਿਭਾਗ ਨੂੰ, ਯੂਨੀਵਰਸਿਟੀ ਨੂੰ ਕਿਸਾਨਾਂ ਦੇ ਖੇਤਾਂ ਦੇ ਜਾ ਕੇ ਸੈਂਪਲ ਕਲੈਕਟ ਕਰਕੇ ਕੀ ਸਥਿਤੀ ਹੈ, ਕਿਵੇਂ ਹੈ, ਇਸ ਨੂੰ ਦੇਖਣਾ ਚਾਹੀਦਾ ਹੈ, ਕਿਉਂਕਿ ਇਹਦੀ ਹਿਸਟਰੀ ਮਾੜੀ ਹੈ। ਜਿਹੜੇ ਦੇਸ਼ਾਂ ਦੇ ਵਿੱਚ ਇਹ ਪਹਿਲਾਂ ਆਇਆ, ਇਹਨੇ ਨੁਕਸਾਨ ਬਹੁਤ ਜ਼ਿਆਦਾ ਕੀਤਾ ਹੈ ਤੇ ਸਾਡੇ ਵੀ ਤਾਂ ਹੋਇਆ। ਹਰਿਆਣੇ ਦਾ ਕਿੰਨਾ ਏਰੀਆ ਨੁਕਸਾਨਿਆ ਗਿਆ ਹੈ, ਪੰਜਾਬ ਦਾ ਕਿੰਨਾ ਏਰੀਆ ਨੁਕਸਾਨਿਆ ਗਿਆ ਹੈ। ਤਾਂ ਇਹਨਾਂ ਕਿਸਾਨਾਂ ਦੀ ਬਾਂਹ ਫੜਨੀ ਬਣਦੀ ਹੈ, ਕਿਉਂਕਿ ਖਰਚਾ ਕਰਕੇ ਬੈਠੇ ਸੀ, ਪੂਰੀ ਦੀ ਪੂਰੀ ਫਸਲ ਮਾਰ ਹੋ ਗਈ ਹੈ। ਇੱਕ ਵੀਰ ਨੇ ਪਿਛਲੇ ਦਿਨੀ ਫੋਨ ਆਇਆ ਕਿ ਉਸ ਦੀ ਜਿਹੜਾ ਹੈਗਾ ਬਾਸਮਤੀ ਜਿਹੜੀ ਅਗੇਤੀ ਲੱਗੀ ਬਾਸਮਤੀ ਛੇ ਕੁਆਂਟਲ ਕਿੱਲੇ ਦੀ ਨਿਕਲੀ ਹੈ, ਸਿਰਫ ਛੇ ਕੁਆਂਟਲ। ਕੀ ਛੇ ਕੁਆਂਟਲ 'ਚ ਕੀ ਗੰਜੀ ਨਹਾਊਗੀ ਤੇ ਕੀ ਨਿਚੋੜੂਗੀ? ਤਾਂ ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਭ ਨੂੰ ਇਹ ਬੇਨਤੀ ਕਰਦਾ ਕਿ ਭਾਈ ਸਾਨੂੰ ਜਿਹੜਾ ਹੈਗਾ ਇਹਦੇ ਬਾਰੇ ਧਿਆਨ ਨਾਲ ਜਾਣਨਾ ਚਾਹੀਦਾ ਹੈ ਤੇ ਇਹਦੇ ਬਾਰੇ ਸਿੱਖਣਾ ਚਾਹੀਦਾ ਹੈ। ਕਿਸੇ ਵੀ ਹਾਲਤ ਦੇ ਵਿੱਚ ਅਗਲੇ ਸਾਲ ਤੋਂ ਅਗੇਤਾ ਝੋਨਾ ਨਾ ਲਾਓ, ਅਗੇਤੀ ਪਨੀਰੀ ਨਾ ਲਾਓ। ਜਿਹੜਾ ਜਿਹੜਾ ਝੋਨਾ ਹੈਗਾ ਦਸ ਮਈ ਤੋਂ ਬਾਅਦ ਦੇ ਵਿੱਚ ਪਨੀਰੀ ਸ਼ੁਰੂ ਕਰੋ ਤੇ ਉਸ ਤੋਂ ਦਸ ਮਈ ਵੀ ਕੋਈ ਰੂਲ ਨਹੀਂ ਹੈਗਾ ਯਾਰ, ਜੇ ਸੱਚ ਮੰਨੀਏ ਦਸ ਮਈ ਕੋਈ ਨਿਯਮ ਨਹੀਂ। ਨਿਯਮ ਇਹ ਹੈ ਕਿ ਪੋਹਾ ਘਾਹ ਦੇ ਉੱਪਰ ਇਹ ਜਿਉਂਦਾ ਰਹਿੰਦਾ ਹੈ। ਜੇਕਰ ਤੁਹਾਡੇ ਬਰਸਾਤਾਂ ਹੋ ਰਹੀਆਂ, ਠੰਡ ਪੈ ਰਹੀ ਹੈ, ਪੋਹਾ ਘਾਹ ਜਿਉਂਦਾ ਪਿਆ ਹੈ, ਤੇ ਫੇਰ ਜਿਹੜਾ ਹੈਗਾ ਜਦੋਂ ਪਨੀਰੀ ਬੀਜੋਗੇ ਪੋਹਾ ਘਾਹ ਤੋਂ virus ਇੱਧਰ ਆਏਗਾ ਹੀ ਆਏਗਾ। ਸਾਡੇ ਲਈ ਜ਼ਰੂਰੀ ਹੈ ਕਿ ਜਦੋਂ ਕਣਕ ਵੱਢਣ ਤੋਂ ਬਾਅਦ ਚੰਗੀ ਤਰ੍ਹਾਂ ਲੋਆਂ ਚੱਲ ਜਾਣ, ਜਿੰਨਾ ਨਦੀਨ ਖੜਾ ਪੋਹਾ ਘਾਹ ਵੱਟਾਂ ਤੇ ਖੜਾ ਉਹ ਸਾਰਾ ਖਤਮ ਹੋ ਜਾਵੇ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਆਪਾਂ ਪਨੀਰੀ ਬੀਜਣੀ ਸ਼ੁਰੂ ਕਰੀਏ। ਇਹ ਇੱਕੋ ਇੱਕ ਜਿਹੜਾ ਹੈਗਾ ਇਹਦਾ ਜਿਹੜਾ ਗੋਲਡਨ ਰੂਲ ਹੈ, ਜੇ ਤੁਸੀਂ ਅਪਣਾ ਲਓਗੇ ਤਾਂ ਬਚੋਗੇ, ਜੇ ਨਹੀਂ ਤਾਂ ਇਹ ਨੁਕਸਾਨ ਹਰ ਸਾਲ ਹੋਣਾ ਹੈ। ਹੁਣ ਕਈ ਵੀਰ ਕਹਿੰਦੇ ਕਿਸਮਾਂ ਨੂੰ ਮੰਨਦਾ ਹੈ, ਸਭ ਤੋਂ ਵੱਧ ਝੋਨੇ ਇਹ ਆਇਆ ਇੱਕ ਸੌ ਇਕੱਤੀ ਨੂੰ ਤੇ ਪੂਸਾ ਚੁਤਾਲੀ ਨੂੰ ਬਹੁਤ ਦੇਖਣ ਨੂੰ ਮਿਲਿਆ। ਪੀ ਆਰ ਇੱਕ ਸੌ ਚੌਦਾਂ ਦੇ ਵਿੱਚ ਹੀ ਬਹੁਤ ਦੇਖਣ ਨੂੰ ਮਿਲਿਆ। ਇਹਦੇ ਨਾਲ ਨਾਲ ਇੱਕ ਸੌ ਅਠਾਈ 'ਚ ਵੀ ਆਇਆ, ਇੱਕ ਸੌ ਉਨੱਤੀ 'ਚ ਵੀ ਆਇਆ, ਇੱਕ ਸੌ ਬੱਤੀ 'ਚ ਵੀ ਆਇਆ, ਜਿਹੜਾ ਹੈਗਾ ਇੱਕ ਦੋ ਹਾਈਬ੍ਰਿਡ ਕਿਸਮਾਂ ਹੈਗੀਆਂ ਉਹਨਾਂ ਦੇ ਵਿੱਚ ਵੀ ਆਇਆ, ਪ੍ਰਾਈਵੇਟ ਕਈ ਸਾਰੀਆਂ ਕਿਸਮਾਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਆਇਆ, ਤਾਂ ਬਾਸਮਤੀ ਦੇ ਵਿੱਚ ਵੀ ਆਇਆ। ਕਹਿਣ ਦਾ ਮਤਲਬ ਇਹ ਹੈਗਾ ਭਾਵੇਂ ਕਿ ਅਸੀਂ ਮੰਨਦੇ ਹਾਂ ਕਿ ਇਹ ਇੱਕ ਸੌ ਇਕੱਤੀ ਨੂੰ ਪੂਸਾ ਚੁਤਾਲੀ ਨੂੰ ਜ਼ਿਆਦਾ ਆਇਆ, ਪਰੰਤੂ ਬਾਕੀ ਝੋਨਿਆਂ ਨੂੰ ਵੀ ਜਿਹੜਾ ਹੈਗਾ ਇਹਦਾ ਹਮਲਾ ਹੈ। ਤੇ ਪਰੰਤੂ ਸਭ ਤੋਂ ਵੱਡੀ ਕਾਮਨ ਗੱਲ ਇਹ ਹੈਗੀ ਕਿ ਜਿਹੜੀ ਜਗ੍ਹਾ ਅਗੇਤਾ ਝੋਨਾ ਲੱਗਿਆ। ਅੱਛਾ, ਇੱਕ ਗੱਲ ਹੋਰ ਨੋਟ ਕਰਿਓ, ਜੋ ਜਿਹੜੀ ਜ਼ਮੀਨ ਤਕੜੀ ਹੈ ਜਿੱਥੇ ਜ਼ਿਮੀਂਦਾਰ ਦਾ ਪ੍ਰਬੰਧ ਬੜਾ ਵਧੀਆ ਹੈ, ਝੋਨੇ ਨੂੰ ਪਾਣੀ ਹਵਾ ਲਵਾ ਕੇ ਲੱਗਦਾ ਹੈ, ਝੋਨੇ ਨੂੰ ਖਾਦਾਂ ਸੰਤੁਲਿਤ ਮਾਤਰਾ ਦਿੱਤੀਆਂ, ਉੱਥੇ ਇਹਦਾ ਹਮਲਾ ਘੱਟ ਹੋਏਗਾ। ਕਿਉਂ ਘੱਟ ਹੋਏਗਾ? ਕਿਉਂਕਿ virus ਹੈ। ਆਹ ਆਪਾਂ ਪੰਜ ਜਾਣੇ ਬੈਠੇ ਹਾਂ, ਆਹ ਪੰਜ ਜਣਿਆਂ ਨੂੰ ਇੱਕ ਦੋ ਤਿੰਨ ਚਾਰ ਪੰਜ ਜਾਣੇ ਬੈਠੇ ਆ, ਪੰਜਾਂ ਜਣਿਆਂ ਦੇ ਵਿੱਚ ਇੱਕ ਜਣੇ ਨੂੰ ਜ਼ੁਕਾਮ ਲੱਗਿਆ, ਇਹਦੇ ਜ਼ੁਕਾਮ ਦੇ ਨਾਲ ਇਹਨੂੰ ਵੀ ਜ਼ੁਕਾਮ ਹੋ ਗਿਆ, ਇਹਨੂੰ ਵੀ ਹੋ ਗਿਆ, ਪਰੰਤੂ ਆਹ ਦੋ ਜਣਿਆਂ ਨੂੰ ਜ਼ੁਕਾਮ ਨਹੀਂ ਹੋਇਆ। ਆਪਾਂ ਕੀ ਕਹਿੰਦੇ ਹਾਂ? ਇਹਦੀ ਇਮਿਊਨਿਟੀ ਜ਼ਿਆਦਾ ਹੈ। ਜਿਸ ਖੇਤ ਦੇ ਵਿੱਚ ਫਸਲ ਤੰਦਰੁਸਤ ਹੈ, ਹਵਾ ਲਵਾ ਕੇ ਪਾਣੀ ਲੱਗਦਾ, ਯੂਰੀਆ ਘੱਟ ਲੱਗਦਾ, ਉਹ ਜਿਹੜੀ ਫਸਲ ਦੇ ਵਿੱਚ ਦੀ ਜਿਹੜੀ ਕਿ ਬਿਮਾਰੀ ਨਾਲ ਲੜਨ ਦੀ ਤਾਕਤ ਹੈ, ਤੇ ਬਾਕੀ ਜਿਹੜਾ ਹੈਗਾ ਉਹ ਬਚ ਗਿਆ, ਦੂਸਰੇ ਖੇਤ 'ਚ ਪੈ ਗਿਆ। ਇਹ ਚੀਜ਼ਾਂ ਮਾਇਨਾ ਰੱਖਦੀਆਂ ਇਹਦੇ ਵਿੱਚ। ਹੁਣ ਇੱਕ ਗੱਲ ਹੋਰ ਹੈ, ਇੱਥੇ ਕਈ ਸਾਰੇ ਵੀਰਾਂ ਨੇ ਪ੍ਰਚਾਰ ਕੀਤਾ ਕਿ ਆਹ ਫਲਾਨੀ ਦਵਾਈ ਪਾ ਲਾ, ਇੱਥੇ ਇਹੋ ਜਿਹੇ ਇਹੋ ਜਿਹੇ ਬਲੌਗਰ ਹੈ, ਪੈਸੇ ਲੈ ਕੇ ਤੇਰਾ ਇਲਾਜ ਦੱਸ ਗਏ। ਇਹਦਾ ਕੋਈ ਇਲਾਜ ਨਹੀਂ ਹੈਗਾ, ਤੇਲੇ ਵਾਲੀ ਸਪਰੇਅ ਦਾ ਇਲਾਜ ਨਹੀਂ ਹੈਗਾ। ਤੇਲੇ ਵਾਲੀ ਸਪਰੇਅ ਦਾ ਸਿਰਫ ਇੰਨਾ ਹੁੰਦਾ ਹੈ ਕਿ ਆਹ ਇੱਕ ਬੂਟੇ ਤੋਂ ਦੂਜੇ ਬੂਟੇ ਦੇ ਵਿੱਚ ਬਿਮਾਰੀ ਜਾਣ ਨੂੰ ਸਲੋ ਕੀਤਾ ਜਾ ਸਕੇ, ਪਰੰਤੂ ਅਸਲੀ ਹਾਲਤ ਤਾਂ ਇਹੀ ਹੈ ਕਿ ਭਾਈ ਜਦੋਂ ਖੇਤ 'ਚੋਂ ਪੋਹਾ ਘਾਹ ਖਤਮ ਹੋ ਗਿਆ, ਉਸ ਤੋਂ ਬਾਅਦ ਖੇਤ ਦੇ ਵਿੱਚ ਜਿਹੜਾ ਹੈਗਾ ਪਨੀਰੀ ਬੀਜੀ ਜਾਵੇ। ਫੇਰ ਜਿਹੜਾ ਹੈਗਾ ਖੇਤ 'ਚ ਬੂਟੇ ਦਿਖਦੇ ਆ ਤਾਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਖੇਤ ਦੇ ਵਿੱਚ ਯੂਰੀਆ ਠੀਕ ਠਾਕ ਪਾਈ ਜਾਵੇ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਪਾਣੀ ਹਵਾ ਲਵਾ ਕੇ ਲਾਇਆ ਜਾਵੇ, ਤਾਂ ਧਿਆਨ ਰੱਖਿਆ ਜਾਊਗਾ। ਤਾਂ ਅਗਲੇ ਸਾਲ ਕੋਈ ਵੀ ਵੀਰ ਟਾਈਮ ਤੋਂ ਪਹਿਲਾਂ ਜਿਹੜਾ ਹੈਗਾ ਝੋਨੇ ਦੀ ਪਨੀਰੀ ਨਾ ਬੀਜੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਜੇ ਤੁਹਾਨੂੰ ਹਜੇ ਵੀ ਲੱਗਦਾ ਹੈ ਕਿ ਇਹ ਝੂਠ ਹੈ, ਠੀਕ ਹੈ, ਕਿਉਂਕਿ ਕੁਛ ਵੀਰ ਇਹ ਸੋਚ ਰਿਹਾ ਕਿ ਇਹ ਸਹੀ ਨਹੀਂ ਹੈਗਾ, ਤਾਂ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਭਾਈ ਇਹ ਬਿਮਾਰੀ ਨੂੰ ਸੀਰੀਅਸ ਲੈ ਲਓ। ਜੇ ਤੁਹਾਡੇ ਖੇਤਾਂ 'ਚ ਅਗਲੇ ਸਾਲ ਇਹ ਦਿੱਕਤ ਨਾ ਆਵੇ, ਇਹਦੇ ਕਰਕੇ ਤੁਹਾਨੂੰ ਝੋਨੇ ਦੀ ਜਿਹੜੀ ਲਵਾਈ ਹੈ ਉਹ ਲੇਟ ਕਰਨੀ ਪੈਣੀ ਹੈ। ਦਸ ਮਈ ਦਸ ਮਈ ਤੋਂ ਪਨੀਰੀ ਤੇ ਦਸ ਜੂਨ ਤੋਂ ਬਾਅਦ ਦੇ ਵਿੱਚ ਝੋਨੇ ਦੀ ਲਵਾਈ, ਉਹ ਬੈਸਟ ਟਾਈਮ ਹੈ। ਆਪਾਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਕਿ ਇਸ ਤੋਂ ਪਹਿਲਾਂ ਨਾ ਜਾਓ ਕਿਸੇ ਵੀ ਹਾਲਤ ਦੇ ਵਿੱਚ। ਤਾਂ ਅਗਲੀ ਗੱਲ ਹੈਗੀ ਹੈ ਕਿ ਜੇ ਕਿਸੇ ਨੂੰ ਸ਼ੱਕ ਹੈ ਕਿ ਇਹ ਗਲਤ ਗੱਲ ਕਹਿ ਰਿਹਾ, ਇਸ ਤਰ੍ਹਾਂ ਨਹੀਂ, ਤਾਂ ਆਉਣ ਵਾਲੇ ਦਿਨਾਂ 'ਚ ਕਾਫੀ ਸਾਰੀਆਂ ਵੀਡੀਓ ਮੇਰੇ ਵੱਲੋਂ ਆਉਣਗੀਆਂ, ਜਿਨ੍ਹਾਂ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਵਾਕਿਆ ਇਹ ਹਾਲਾਤ ਹੈ। ਕਿਉਂਕਿ ਅਸੀਂ ਕੋਈ ਵੀਡੀਓ ਪਾਉਣ ਦਾ ਸਾਡਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕੁਛ ਉਹ 'ਚ ਇਨਾਮ ਜਿੱਤਣਾ ਹੈ। ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਗੁੰਮਰਾਹਕੁੰਨ ਪ੍ਰਚਾਰ ਬਹੁਤ ਚੱਲਦਾ ਹੈ, ਕਿਉਂਕਿ ਜਿੰਨੀ ਦੇਰ ਤੱਕ ਕਿਸਾਨ ਨੂੰ ਇਹ ਪਤਾ ਨਹੀਂ ਲੱਗਦਾ ਕਿ ਆਹ ਬਿਮਾਰੀ ਹੈ, ਇਹਦਾ ਇਲਾਜ ਕਿਵੇਂ ਕਰਨਾ, ਉਨੀ ਦੇਰ ਕੀ ਕਰੇਗਾ। ਇਸ ਕਰਕੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਕਿ ਬਿਮਾਰੀ ਹੈ, ਤੇ ਕਿਉਂਕਿ ਜੇਕਰ ਐਕਤਰੀ ਉਹ ਪਟਿਆਲੇ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਰੂਪਨਗਰ ਦੇ ਵਿੱਚ ਉਹਨੇ ਕੋਈ ਦਿੱਕਤ ਕੀਤੀ ਹੈ ਜਾਂ ਪਠਾਨਕੋਟ 'ਚ ਕੋਈ ਦਿੱਕਤ ਕੀਤੀ ਹੈ, ਤਾਂ ਉਹ ਅਗਲੇ ਸਾਲ ਤੁਹਾਡਾ ਜ਼ਿਲ੍ਹਾ ਵੀ ਹੋ ਸਕਦਾ ਹੈ। ਹਰਿਆਣੇ ਦੇ ਵਿੱਚ ਬਹੁਤ ਵੱਡੀ ਦਿੱਕਤ ਕੀਤੀ ਹੈ, ਇਸ ਕਰਕੇ ਸਾਵਧਾਨੀ ਵਰਤਣੀ ਜ਼ਰੂਰੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।